ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਤੇ ਜਿਹੜੀਆਂ ਭੈਣਾਂ ਬੀਬੀਆਂ ਪਹਿਲਾਂ ਰਹਿ ਗਈਆਂ ਸੀ ਆ ਸੂਟਾਂ ਬੰਨੀਓਂ, ਇਹ ਸੂਟ ਆਪਣੇ ਦੁਬਾਰੇ ਆ ਗਏ। ਇਹ ਕੁਛ ਕੁ ਕਲਰ ਤਾਂ ਸੇਮ ਹੀ ਹੈ, ਕੁਛ ਕੁ ਨਵੇਂ ਵੀ ਆਏ ਆ। ਤੇ
ਇਸ ਤੋਂ ਪਹਿਲਾਂ ਜੀ ਸਾਰੇ ਜਿੰਨੇ ਵੀ ਆਪਣੇ ਕਸਟਮਰ ਆ ਜੀ, ਉਹਨਾਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਹੈ ਜੀ, ਜਦੋਂ ਤੁਹਾਡਾ ਪਾਰਸਲ ਸਾਡੇ ਵੱਲੋਂ ਲੱਗ ਜਾਂਦਾ ਨਾ ਜੀ, ਤਾਂ ਦੂਜੇ ਜਾਂ ਤੀਜੇ ਦਿਨ ਬਾਅਦ ਪਲੀਜ਼ ਡਾਕੀਏ ਨੂੰ ਇੱਕ ਵਾਰੀ ਫੋਨ ਕਰਕੇ ਇਨਫੋਰਮ ਜ਼ਰੂਰ ਕਰ ਦਿਆ ਕਰੋ ਕਿ ਸਾਡਾ ਪਾਰਸਲ ਆਉਣ ਵਾਲਾ ਹੈਗਾ ਜੀ, ਕਿ ਸਾਡੇ ਘਰ ਤੱਕ ਪਹੁੰਚਾ ਦਿਓ। ਹੁਣ ਸਾਨੂੰ ਥੋੜ੍ਹਾ ਜਿਹਾ ਇਹੀ ਤੈਨੂੰ ਦੋ ਤਿੰਨ ਪਾਰਸਲਾਂ 'ਚ ਇਹ ਦੇਖਣ ਨੂੰ ਮਿਲਿਆ ਕਿ ਡਾਕੀਆ ਖੁਦ ਕੋਲੇ ਪਾਰਸਲ ਰੱਖੀ ਜਾਂਦਾ ਅਤੇ ਪਾਰਸਲ 10 ਦਿਨ ਲੇਟ 'ਚ, 10-10 ਦਿਨ ਲੇਟ ਹੋਈ ਜਾਂਦਾ ਜੀ। ਅਤੇ ਇਸ ਚੀਜ਼ ਦਾ ਪਲੀਜ਼ ਧਿਆਨ ਰੱਖਿਓ ਜੀ ਕਿ ਜਦੋਂ ਪਾਰਸਲ ਤੁਹਾਡਾ ਲੱਗ ਗਿਆ, ਨਾਲ ਦੀ ਨਾਲ ਡਾਕੀਏ ਨੂੰ ਫੋਨ ਕਰਕੇ ਦੱਸ ਦਿਓ ਕਿ ਸਾਡਾ ਪਾਰਸਲ ਆਉਣ ਵਾਲਾ ਹੈਗਾ, ਅਤੇ ਸਾਡਾ ਧਿਆਨ ਰੱਖਿਓ ਜੀ। ਜਿਹੜਾ ਸਾਡਾ ਕੋਈ ਲੋਕਲ ਡਾਕੀਆ ਜੀ, ਉਹਨੂੰ ਦੱਸ ਦਿਓ ਜੀ।
ਹਾਂਜੀ, ਇਹ ਸਾਡੀ ਰਿਕੁਐਸਟ ਹੈ ਵੀ ਅਸੀਂ ਬਹੁਤ ਦੁਖੀ ਹੁੰਨੇ ਆ। ਸਾਡੇ ਬੰਨੀਓਂ ਪਾਰਸਲ ਲੱਗਿਆ ਹੁੰਦਾ, ਪਰ ਜਿਹੜਾ ਡਾਕੀਆ ਹੁੰਦਾ ਉਹ ਨਹੀਂ ਫੜਾਉਂਦਾ, ਕਈ ਕਈ ਦਿਨ ਹੋਲਡ ਕਰੀ ਰੱਖਦਾ ਤੇ ਉੱਤੇ ਰਿਸੀਵ ਦਾ ਸਾਈਨ ਵੀ ਉਹ ਆਪ ਰਿਸੀਵ ਕਰਕੇ ਉੱਤੇ ਰਿਸੀਵ ਦਾ ਸਾਈਨ ਪਾ ਦਿੰਦੇ ਆ। ਸਾਨੂੰ ਐਂ ਹੁੰਦਾ ਵੀ ਉਹ ਰਿਸੀਵ ਹੋ ਗਿਆ। ਪਲੀਜ਼ ਆਪਣੇ ਡਾਕੀਏ ਨੂੰ ਜ਼ਰੂਰ ਕਿਹਾ ਕਰੋ ਵੀ ਭਾਈ ਸਾਡਾ ਪਾਰਸਲ ਆਊ ਕੱਪੜੇ ਦਾ, ਸਾਡਾ ਜ਼ਰੂਰ ਉਹਨੂੰ ਫੋਨ ਕਰ ਦਿਆ ਕਰੋ ਵੀ ਸਾਡਾ ਫੜਾ ਦਿਓ। ਜਿਨ੍ਹਾਂ ਦੇ ਡਾਕੀਏ ਨਹੀਂ ਆਉਂਦੇ, ਜਿਨ੍ਹਾਂ ਨੂੰ ਡਾਕੀਏ ਜਾਣਦੇ ਉਹਨਾਂ ਨੂੰ ਤਾਂ ਬਿਨ ਕਹੇ ਹੀ ਫੜਾ ਦਿੰਦੇ ਆ। ਲਓ ਜੀ, 1090 ਵਾਲੇ pure cotton brand ਦੇ ਸੂਟ ਆ ਗਏ, ਪੌਂਚਾ ਵਰਕ, ਇਹਦੇ ਨਾਲ ਦਾ ਪੌਂਚਾ ਵਰਕ ਮਸਾਂ ਹੀ ਮਿਲਦਾ ਜੀ।
purple suit,
ਦੀਪੂ ਸਮਾਰ ਕੇ ਦਿਖਾਈ। ਦੋਨੇ ਪੌਂਚਿਆਂ ਤੇ ਵਰਕ ਹੈ ਤੇ ਫਿਨਿਸ਼ਿੰਗ ਇੰਨੀ ਹੈ, ਕੰਪਨੀ ਦਾ ਬ੍ਰਾਂਡ ਦਾ ਵਰਕ ਹੈ ਇਹ।
ਤੇ ਪ੍ਰੀਮੀਅਮ ਕੁਆਲਿਟੀ ਹੈ ਜੀ, ਤੁਸੀਂ ਕਢਾਈ ਵੀ ਦੇਖ ਸਕਦੇ ਹੋ ਨਾ ਮੰਮੀ ਜੀ, ਵਰਕ ਪ੍ਰੀਮੀਅਮ ਹੈ ਜੀ।
ਹਾਂ, ਕੋਈ ਅਸੀਂ ਇਹ ਕੋਈ
ਤੁਸੀਂ ਐਂ ਮੈਂ ਬੋਲਾਂ, ਤੁਸੀਂ ਰੈਸਟ ਕਰ ਲਓ। ਆਹ ਦੇਖ ਲਓ ਜੀ, ਪ੍ਰੀਮੀਅਮ ਵਰਕ ਹੈ ਜੀ, ਕੋਈ ਵੀ ਧਾਗਾ ਨੂੰ ਐ ਨਹੀਂ ਲੱਗਣੂਗਾ ਕਿ ਬਾਹਰ ਉਖੜਿਆ ਜਾਂ ਉਖੜਿਆ, ਪੂਰਾ ਪ੍ਰੀਮੀਅਮ ਕੰਮ ਹੈ ਜੀ। ਅਤੇ ਬਕਾਇਦਾ ਤੁਸੀਂ QR ਦੇਖ ਸਕਦੇ ਹੋ, ਸਾਈਡ 'ਤੇ ਉਹਦੀਆਂ ਮੋਹਰਾਂ ਵੀ ਲੱਗੀਆਂ ਹੋਈਆਂ ਜੀ ਬ੍ਰੈਂਡ ਦੀਆਂ ਜੀ। ਆਹ ਦੇਖੋ ਕਿੰਨਾ ਪਿਆਰਾ ਵਰਕ ਕੀਤਾ ਹੋਇਆ ਜੀ।
ਇਹ ਕੰਪਨੀ ਦਾ ਵਰਕ ਹੈ, ਕੋਈ ਅਸੀਂ ਆਪ ਨਹੀਂ ਕਰਾਉਂਦੇ ਜੀ, ਪਿੱਛੋਂ ਬ੍ਰਾਂਡ ਦਾ ਹੀ ਵਰਕ ਹੋਇਆ ਹੁੰਦਾ। ਇੰਨਾ ਤਾਂ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ। ਤੇ ਇਹ ਹੈ ਜੀ ਪਰਪਲ ਜਿਵੇਂ ਕਲਰ, ਇਹ ਬੀਬੀਆਂ ਨੇ ਪਹਿਲਾਂ ਮੰਗੇ ਸੀ, ਉਦੋਂ ਵੀ ਦੋ ਆਏ ਸੀ, ਹੁਣ ਵੀ ਇਹ ਦੋ ਹੀ ਨੇ। ਉਦੋਂ ਕਈਆਂ ਨੂੰ ਮੈਂ ਮਨਾ ਕੀਤਾ ਵੀ ਮੁੱਕ ਗਏ। ਅਸੀਂ ਆਪਦੀ ਗੁੰਜਾਇਸ਼ ਮੁਤਾਬਕ ਸਟਾਕ ਲੈ ਕੇ ਆਉਣੇ ਆ ਜੀ। ਸਾਡੇ ਕੋਲੇ ਜਿੰਨਾ ਪੈਸਾ ਸੀ ਉਹਦੇ ਹਿਸਾਬ ਨਾਲ ਲਿਆਉਣੇ ਆ, ਅਸੀਂ ਹਵਾ 'ਚ ਗੱਲਾਂ ਨਹੀਂ ਕਰਦੇ ਤੇ ਨਾ ਹੀ ਸਾਡੇ ਕੋਲੇ ਇੰਨਾ ਹੁੰਦਾ ਟਾਈਮ ਵੀ ਅਸੀਂ ਫੜ ਫੜ ਪੈਸੇ।
ਤੁਹਾਡੀ ਕਿਰਪਾ ਰਹੀ ਜੀ, ਆਪਾਂ ਕੱਪੜਾ ਵਧਾਈ ਚੱਲਾਂਗੇ ਜੀ।
ਪਰ ਅਸੀਂ ਸੱਚ ਬੋਲਦੇ ਹਾਂ ਜੀ, ਅਸੀਂ ਆਪਦਾ ਕੱਪੜਾ ਓਨੇ ਲਿਆਉਣੇ ਜਿੰਨੇ ਸਾਡੇ ਕੋਲੇ ਪੈਸੇ ਹੁੰਦੇ। ਅਸੀਂ ਵੱਧ ਰਿਸਕ ਨਹੀਂ ਲੈਂਦੇ, ਕਿਉਂਕਿ ਅਸੀਂ ਰਿਸਕ ਲੈ ਕੇ ਮੈਂ ਬਹੁਤ ਲੋਕ ਦੇਖੇ ਜਿਹੜੇ ਪਰੇਸ਼ਾਨੀਆਂ 'ਚ ਵਗ ਜਾਂਦੇ। ਇੱਕ ਬੀਬੀ ਦਾ ਮੈਸੇਜ ਆਇਆ, ਤੁਸੀਂ ਕਹਿੰਦੇ ਸਿੱਧੀ ਵੀਡੀਓ ਸ਼ੁਰੂ ਕਰ ਦਿਆ ਕਰੋ ਤੇ ਬੋਲਿਆ ਘੱਟ ਕਰੋ ਤੇ ਜਲਦੀ ਜਲਦੀ ਸੂਟ ਦਿਖਾਇਆ ਕਰੋ। ਸੂਟ ਤੁਹਾਨੂੰ ਜਲਦੀ ਕਿਵੇਂ ਦਿਖਾ ਦਈਏ? ਸੂਟਾਂ ਬਾਰੇ ਨੌਲੇਜ ਵੀ ਦੇਣੀ ਹੁੰਦੀ ਅਸੀਂ ਨੇ, ਬੋਲਣਾ ਤਾਂ ਸਾਨੂੰ ਪਊਗਾ ਹੀ ਨਾ, ਦੱਸਣੇ ਵੀ ਹੁੰਦੇ ਸਾਨੂੰ ਵੀ ਆਹ ਗਲਤੀਆਂ ਪ੍ਰੋਬਲਮ ਆ ਰਹੀਆਂ, ਤੁਹਾਡੇ ਨਾਲ ਸ਼ੇਅਰ ਕਰਨੀਆਂ। ਸਾਡਾ ਕਿਹੜਾ ਐਂ ਜੀ ਇਕੱਲਾ ਕੱਪੜਾ ਵੇਚਣ ਦਾ ਕੰਮ ਹੈ ਵੀ ਵੱਟੋ ਪੈਸੇ ਤੇ ਬਹਿ ਜਾਓ, ਦੱਸਣਾ ਵੀ ਪੈਂਦਾ ਸਾਨੂੰ ਵੀ ਆਹ ਚੀਜ਼ ਹੈ ਜੀ, ਆਹ ਐਵੇਂ ਆ।
ਕਸਟਮਰ ਦਾ ਫੋਨ ਚੱਕਣਾ ਵੀ ਪੈਂਦਾ ਜੀ, ਰਿਪਲਾਈ ਵੀ ਕਰਨਾ ਪੈਂਦਾ ਜੀ। ਹੁਣ ਕੌਣ ਸਮਝਾਵੇ ਜੀ ਕਿ
ਜੇ ਹੁਣ ਆਪਾਂ ਕਿਸੇ ਚੀਜ਼ ਬਾਰੇ ਦੱਸਾਂਗੇ ਨਾ, ਬੋਲਾਂਗੇ ਨਾ, ਗਾਈਡ ਨਾ ਕਰਾਂਗੇ, ਅਗਲੇ ਨੂੰ ਕੀ ਪਤਾ ਲੱਗੂ ਕੀ ਚੀਜ਼ ਆ, ਫੋਟੋ ਦਿਖਾਉਣ ਦਾ ਕੀ ਫਾਇਦਾ।
ਫੋਟੋ ਤਾਂ ਹੁਣ ਨਕਲੀ ਵੀ ਆਈ ਜਾਂਦੇ ਇਹਦੇ ਨਾਲ ਦੇ, 5-500, 6-600 ਚ ਵੀ ਆਈ ਜਾਂਦਾ। ਉਹ ਦੱਸਣਾ ਪੈਂਦਾ ਸਾਨੂੰ ਵੀ ਇਹ ਬ੍ਰਾਂਡ ਦੇ ਆ। ਸਮਾਂ ਲੱਗਦਾ। ਜਿਨ੍ਹਾਂ ਨੂੰ ਸਾਡੀ ਵੀਡੀਓ ਬੋਰਿੰਗ ਲੱਗਦੀ ਹੈ, ਪਲੀਜ਼ ਨਾ ਦੇਖਿਆ ਕਰੋ, that's it. ਤੇ ਪਰ ਜਿਹੜੇ ਬੰਦੇ ਪੈਸੇ ਲਾਉਂਦੇ ਉਹਨਾਂ ਨੂੰ ਅਸੀਂ ਦੱਸਣੇ ਆ ਵੀ ਇਹ ਚੀਜ਼ ਐਵੇਂ ਹੈਗੀ, ਸਾਡਾ ਫਰਜ਼ ਹੈ।
ਇਹ ਤਾਂ ਹੋ ਗਿਆ ਜੀ ਪਰਪਲ ਦਾ, ਪਰਪਲ ਤਾਂ ਹੋ ਗਿਆ ਜੀ, ਅਗਲਾ ਕਲਰ ਕਰ ਦਿਓ ਜੀ।
ਇਹ ਪਰਪਲ ਕਲਰ ਹੈ ਜੀ, ਇਹਨਾਂ ਦੀ ਰੇਂਜ ਰਹੂਗੀ 1090 ਤੇ 50 ਰੁਪਏ 'ਚ ਇਹ ਸੂਟ ਤੁਹਾਡੇ ਕੋਲੇ ਡਾਕ 'ਚ ਆ ਜਾਂਦਾ ਹੈ। ਤੇ ਇੱਕ ਮੈਂ ਤੁਹਾਨੂੰ ਹੋਰ ਦੱਸਦੀ ਹਾਂ ਜੀ, ਅਸੀਂ ਕਦੇ ਵਿੱਚ ਸ਼ਿਪਿੰਗ ਨਹੀਂ ਲਾਉਂਦੇ, ਸਾਡੀ ਸ਼ਿਪਿੰਗ ਹਮੇਸ਼ਾ ਅਲੱਗ ਤੇ ਅਲੱਗ ਹੀ ਰਹੂਗੀ। ਇਸੇ ਵਿੱਚ ਕਲਰ ਆ ਗਿਆ ਜੀ ਅਗਲਾ, ਗ੍ਰੀਨ ਜਾਂ ਕੱਦੂ ਸ਼ੇਡ ਜਿਹਾ ਕਹਿ ਸਕਦੇ ਹੋ।
ਗ੍ਰੀਨ।
ਵਰਕ ਸੇਮ ਰਹਿਣਗੇ ਜੀ, ਆ ਦੇਖੋ।
ਤੇ ਕੱਪੜਾ ਬਹੁਤ ਜ਼ਿਆਦਾ ਸੌਫਟ ਆ ਜੀ, ਜਿੰਨਾ ਕੁ ਉਨਾ ਸੌਫਟ ਕੱਪੜਾ ਜੀ।
ਦੀਪੂ ਅੱਜ ਤੂੰ ਬੋਲ, ਮੈਂ ਬਹੁਤ ਥੱਕੀ ਪਈ ਹਾਂ।
ਇਹ ਜ਼ਿਆਦਾਤਰ ਇਹ ਟਰਾਈ ਆਪਾਂ ਇਹ ਸਿੱਧੀ ਜਿਹੀ ਗੱਲ ਹੈ ਜੀ, ਆਪਾਂ ਜ਼ਿਆਦਾਤਰ ਇਹ ਟਰਾਈ ਕਰਦੇ ਹਾਂ ਜਿਹੜਾ ਆਪਾਂ ਕੱਪੜਾ ਲੈ ਕੇ ਪੂਰਾ ਸੌਫਟ ਲੈ ਕੇ, ਜਿਹੜਾ ਕਸਟਮਰ ਪਾ ਕੇ ਵੀ ਯਾਦ ਕਰੇ ਕਿ ਹਾਂਜੀ ਕੱਪੜਾ ਲੈਤਾ ਜੀ। ਇਹ ਉਹ ਕੱਪੜੇ 'ਚ ਲੈ ਕੇ ਆਉਂਦੇ ਹਾਂ ਅਸੀਂ। ਕੋਈ ਵੀ ਪੈਸਾ ਕਮਾਉਣ ਦੇ ਚੱਕਰ 'ਚ ਕੋਈ ਸਸਤਾ ਕੱਪੜਾ ਲੈ ਕੇ ਮਹਿੰਗਾ ਨਹੀਂ ਵੇਚਦੇ ਅਸੀਂ, ਕੱਪੜੇ ਮਹਿੰਗੇ ਲੈ ਕੇ ਆਉਂਦੇ।
ਇਹ ਕਮੀਜ਼ ਦੀ ਕਰੀਮ ਕਲਰ ਭੋਏ ਆ ਤੇ ਵਿੱਚ ਪੱਤੇ ਸਲਵਾਰ ਨਾਲ ਦੇ ਆ। ਇਹ ਥੋੜਾ ਜਿਹਾ ਡਿਫਰੈਂਟ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਡਿਜ਼ਾਈਨ ਆ। 1090, 2.5 ਦੀ ਸ਼ਰਟ ਤੇ 2.5 ਦੀ ਸਲਵਾਰ। ਇਹਨਾਂ ਦੇ ਵਿੱਚ ਕਲਰ ਸਾਰੇ ਪੂਰੇ ਗੁੱਡ ਆ ਜਾਂਦੇ ਆ।
ਆਪਣਾ ਗਿਆ ਮੰਮੀ ਕਿਹੜਾ ਸਕਾਈ ਕਲਰ ਆ,
ਇਹਨੂੰ ਫਰੋਜੀ ਕਹਿੰਦੇ ਬੇਟੇ।
ਨਾਮ ਜੱਚਦਾ ਨਹੀਂ ਇਹ ਕਲਰ ਤੇ, ਫਰੋਜੀ ਬਲੂ ਜਿਹਾ ਜੱਚਦਾ।
ਆਹ ਦੇਖੋ ਜੀ,
ਇਹ ਇੱਕ ਐਂ ਵੀ ਜੀ, ਤੁਸੀਂ ਜੇ ਇਹਨਾਂ ਦੇ ਸੂਟਾਂ ਦੀ ਕਢਾਈ ਦੇਖੋਗੇ ਜੀ, ਕਢਾਈ ਵੀ ਜਿਹੜੀ ਆਪਣਾ ਵਰਕ ਕੀਤਾ ਹੋਇਆ ਉਹ ਆਪਾਂ ਸੂਟ ਦੇ ਕਲਰ ਨਾਲ ਦਾ ਕੀਤਾ ਹੋਇਆ, ਤੁਸੀਂ ਫੁੱਲ ਦੇਖ ਸਕਦੇ ਹੋ।
ਇਹ ਕਰੀਮ ਕਲਰ ਦੇ ਵਿੱਚ ਫਰੋਜੀ ਪੱਤੇ, ਓਨਲੀ 1090।
ਤੁਸੀਂ ਕੱਪੜੇ 'ਤੇ ਨਾ ਜਾਇਓ ਜੀ, ਸੋਰੀ ਕਲਰ 'ਤੇ ਨਾ ਜਾਇਓ, ਤੁਸੀਂ ਕੱਪੜਾ ਦੇਖੋ ਜੀ। ਕੱਪੜਾ ਇੱਕ ਵਾਰੀ ਪਾਓਗੇ ਤਾਂ ਇਹਨਾਂ ਨੂੰ ਮੈਂ ਲਿਖ ਕੇ ਦਿੰਦਾ, ਤੁਸੀਂ ਵਾਰ ਵਾਰ ਡਿਮਾਂਡ ਕਰੋਗੇ ਕੱਪੜੇ ਦੀ, ਇੰਨਾ ਸੌਫਟ ਕੱਪੜਾ ਇਹ।
ਆ ਪਰਪਲ ਦੋ ਹੈ, ਕਿਉਂਕਿ ਪਰਪਲ ਦੀ ਡਿਮਾਂਡ ਬਾਹਲੀ ਹੋਈ ਸੀ, ਫਿਰ ਦੋ ਲਿਆਂਦੇ।
ਕਈ ਵਾਰ ਐਂ ਵੀ ਹੁੰਦਾ ਜੀ, ਕਈ ਵਾਰ ਕੱਪੜਾ ਇਹ ਮਿਲਦਾ ਵੀ ਨਹੀਂ ਜੀ, ਜਿਵੇਂ ਹੁਣ ਆਪਣੇ ਕੋਲ ਅਵੇਲੇਬਲ ਹੈਗਾ, ਕਈ ਵਾਰ ਕਸਟਮਰ ਨੂੰ ਨਹੀਂ ਮਿਲਦਾ, ਕਸਟਮਰ ਕਹਿੰਦਾ ਇਹਨੂੰ ਦੁਬਾਰੇ ਮੰਗਾ ਕੇ ਦਿਓ। ਕਈ ਵਾਰ ਮਿਲ ਵੀ ਜਾਂਦਾ, ਕਈ ਵਾਰ ਨਹੀਂ ਵੀ ਮਿਲਦਾ ਜੀ। ਇਸ ਚੀਜ਼ ਦਾ ਪਲੀਜ਼ ਧਿਆਨ ਰੱਖਿਆ ਕਰੋ ਜੀ। ਟਰਾਈ ਤਾਂ ਅਸੀਂ ਕਰਦੇ ਹੁੰਦੇ ਹਾਂ ਕਿ ਦੁਬਾਰਾ ਮਿਲ ਜੇ ਜੀ, ਪਰ ਕਈ ਵਾਰ ਨਹੀਂ ਮਿਲਦਾ ਜੀ। ਆਹ ਦੇਖੋ ਜੀ ਨਵਾਂ ਡਿਜ਼ਾਈਨ, ਉਸ ਚੀਜ਼ 'ਚ ਨਵਾਂ ਡਿਜ਼ਾਈਨ, ਅਤੇ ਆਹ ਦੇਖੋ ਕਿੰਨਾ ਸੋਹਣਾ ਫੁੱਲ ਬਣਿਆ ਜੀ। ਅਤੇ ਤੁਹਾਨੂੰ ਤਾਂ ਵਾਲਾ ਕਮੀਜ਼ ਵੀ ਦਿਖਾਉਣਾ, ਕਮੀਜ਼ ਦੇਖ ਕੇ ਤੁਸੀਂ ਅੱਧੂ ਵੀ ਫੈਨ ਹੋ ਜਾਓਗੇ। ਆਹ ਦੇਖੋ ਕਿੰਨਾ ਪਿਆਰਾ ਉੱਠਵਾਂ ਕਲਰ ਆ ਪੂਰਾ ਜੀ।
ਇਹ ਮਿੱਟੀ ਰੰਗਾ ਜਿਹਾ ਰੰਗ ਬਹੁਤ ਸੋਹਣਾ।
ਇੱਕ ਸੂਟ ਵਿੱਚ ਸੇਲ ਹੋ ਗਿਆ ਨਾ ਮੰਮੀ ਜੀ? ਸ਼ਾਇਦ ਇੱਕ ਸੂਟ ਦਾ ਸੇਲ ਹੋ ਗਿਆ ਇਹ 'ਚ ਸ਼ਾਇਦ।
ਇਹ 'ਚ ਫਰੋਜੀ ਕਲਰ ਕੋਈ ਅੱਜ ਲੈ ਗਿਆ।
ਐਂ ਦੇਖਿਓ ਜੀ, ਕੱਲ੍ਹ ਹੀ ਲੈ ਕੇ ਆਏ ਸੀ ਜੀ, ਵੀਡੀਓ ਬਣਾਈ ਨਹੀਂ ਸੀ, ਇੱਕ ਕਸਟਮਰ ਲੈ ਵੀ ਗਿਆ ਇਹਨੂੰ।
ਇੱਕ ਸੂਟ ਅਸੀਂ ਲਿਆਏ ਸੀ ਵੀਡੀਓ ਬਣਾਉਣ ਵਾਸਤੇ,
ਨਾਲੇ ਅਸੀਂ ਲੁਕੋ ਕੇ ਰੱਖਿਆ ਪਿਆ ਸੀ, ਪਤਾ ਨਹੀਂ ਕਿਵੇਂ ਨਿਗਾਹ ਪੈ ਗਈ ਕਸਟਮਰ ਦੀ ਜੀ।
ਇੱਕ ਸੂਟ ਅਸੀਂ ਵੀਡੀਓ ਬਣਾਉਣ ਵਾਸਤੇ ਲਿਆਏ ਸੀਗੇ, ਹਜੇ ਵੀਡੀਓ ਤਾਂ ਅਸੀਂ ਪਾਈ ਵੀ ਨਹੀਂ ਸੀ, ਉਹ ਸਾਰੇ ਇੱਦਾਂ ਹੀ ਵਿਕ ਗਏ। ਅਸੀਂ ਸੋਚਦੇ ਰਹਿ ਗਏ ਵੀ ਇਹਦੀ ਵੀਡੀਓ ਪਾਵਾਂਗੇ, ਚੁੰਨੀਆਂ ਸੋਹਣੀਆਂ ਸੀ, ਉਹ ਇਹੀ ਵਿਕ ਗਏ।
ਆਹ ਦੇਖੋ ਕਿੰਨਾ ਪਿਆਰਾ ਵਰਕ ਦੇਖੋ ਜੀ, ਕਿੰਨਾ ਪਿਆਰਾ ਜੀ। ਇਹ ਜ਼ਿਆਦਾਤਰ ਇਹ ਜਿਵੇਂ ਪਹਿਲਾਂ ਵਾਲਾ ਸੂਟ 'ਚ ਉਹਦਾ ਵਰਕ ਅਲੱਗ ਸੀ, ਇਹਦਾ ਅਲੱਗ ਆ ਜੀ। ਕਿੰਨੇ ਪਿਆਰਾ ਵਰਕ ਆ ਦੇਖੋ ਜੀ। ਆਹ ਦੇਖੋ ਤਾਂ ਇਹਦੇ ਨਾਲ ਸੇਮ ਸੂਟ ਗਿਆ ਨਾ ਮੰਮੀ ਜੀ?
ਹਾਂ, ਇਹਦੇ ਨਾਲ ਸੇਮ ਫਰੋਜੀ ਸੀ, ਇੱਕ ਕਰੀਮ ਸੀ, ਕੋਈ ਲੈ ਗਿਆ।
ਪਰਪਲ ਵੀ ਸ਼ਾਇਦ ਇਹਦੇ ਨਾਲ ਦੀ ਸੀਗਾ।
ਹਾਂ, ਲਾਈਟ ਪਰਪਲ ਵੀ ਸੀ ਸ਼ਾਇਦ। ਹਾਂ, ਉਹ ਵੀ, ਹਾਂ, ਤਿੰਨ ਲੈ ਗਏ।
ਤਿੰਨ ਹੋ ਗਏ ਨਾ? ਉਹ ਤਾਂ ਮੈਂ ਹੀ ਦਿੱਤਾ ਪਰਪਲ ਤਾਂ। ਆਹ ਜੀ ਗ੍ਰੀਨ ਜਾ ਗਿਆ, ਜਿਹਨਾਂ ਨੂੰ ਗ੍ਰੀਨ ਪਸੰਦ ਆ ਜੀ।
ਇਹ ਸਾਨੂੰ ਪਿੱਛੋਂ ਇੱਕੋ ਹੀ ਸੂਟ ਮਿਲਿਆ ਇਹਦੇ ਨਾਲ ਦੇ। ਅਸੀਂ ਪਹਿਲਾਂ ਬਹੁਤ ਕਲਰ ਲਿਆਂਦੇ ਸੀ, ਪਰ ਇਹ ਹੁਣ ਇੱਕੋ ਹੀ ਮਿਲਿਆ ਤੇ ਕਲਰ, ਇਹ ਵੀ ਕਲਰ ਬਹੁਤ ਜ਼ਿਆਦਾ ਪਿਆਰਾ ਹੈ, ਸੋਹਣਾ। ਗੁਰੂ ਰਾਮਦਾਸ ਦੀ ਇੰਨੀ ਕਿਰਪਾ ਹੈ ਜੀ, ਮਾਲ ਆਉਂਦਾ ਤੇ ਕਈ ਵਾਰੀ ਸਾਨੂੰ ਵੀਡੀਓ ਬਣਾਉਣ ਦੀ ਮਤਲਬ ਟਾਈਮ ਨਹੀਂ ਲੱਗਦਾ।
ਆਹ ਦੇਖ, ਆਹ ਤਾਂ ਆਹ ਕਢਾਈ ਜੀ ਇੰਨੇ ਸਮਝ ਲਓ ਅੱਖਾਂ ਨੂੰ ਭਾਉਂਦੀ ਹੈ ਜੀ। ਆਹ ਦੇਖ ਲਓ, ਵੀਡੀਓ 'ਚ ਤੁਹਾਨੂੰ ਪਤਾ ਨਹੀਂ, ਬਟ ਰਿਐਲਿਟੀ 'ਚ ਤਾਂ ਅੱਖਾਂ ਨੂੰ ਉਹ ਕਰ ਰਹੀ ਹੈ ਜੀ।
ਇਹ ਸਾਰੇ ਸਿੰਪਲ ਸੋਬਰ ਸਰਦਾਰੀ ਕਲਰ ਹੈ ਤੇ ਇਹ ਮੇਰੀ ਗਰੰਟੀ ਹੈ, ਕਾਟਨ ਜੇ ਖਰਾਬ ਹੋ ਜੇ ਸਾਡੀ ਗਰੰਟੀ ਹੈ। ਕਾਟਨ ਜਾਂ ਕਢਾਈ ਉਖੜ ਜੇ, ਇਹ ਅਸੀਂ ਕਢਾਈ ਇਹਦੀ ਤੁਸੀਂ ਸੂਈਆਂ ਮਾਰੋਗੇ ਫਿਰ ਵੀ ਪੱਟੀ ਨਹੀਂ ਜਾਣੀ। ਤੇ ਆ ਆ ਗਏ ਜੀ ਬਹੁਤ ਪਿਆਰੇ ਕਲਰ। ਇਹ ਸੂਟ ਦੋ ਦੋ ਹੈ ਇੱਕ ਕਲਰ 'ਚ, ਤੀਜਾ ਕਲਰ ਨਹੀਂ ਹੈਗਾ ਆਪਣੇ ਕੋਲ। ਪਰ ਜਿਹੜੀ ਇਹਦੀ ਕਢਾਈ ਹੈ ਨਾ, ਤੁਸੀਂ ਐਂ ਕਹੋਗੇ ਜਿਵੇਂ ਚਿੜੀਆ ਘਰ ਹੁੰਦਾ, ਬੜੀ ਸੋਹਣੀ ਕਢਾਈ ਹੈ ਬਾਟਮ ਦੀ।
ਆਹ ਆਪਣੇ ਪਤਾ ਨਹੀਂ ਕੀ ਹੋ ਗਿਆ ਜੀ, 8 ਮਿੰਟਾਂ ਬਾਅਦ ਆਟੋ ਕੱਟ ਵੀਡੀਓ ਲੱਗੀ ਹੋਈ, ਆਪੇ ਕੱਟੀ ਗਈ ਵਿੱਚੇ। ਆਹ ਦੇਖੋ, ਆਹ ਡਿਫਰੈਂਟ ਜਿਹਾ ਕਲਰ ਆ ਜੀ।
ਤੁਸੀਂ ਆਹ ਵਰਕ ਦੇਖੋ ਪਹੁੰਚ
ਆਹ ਦੇਖੋ, ਕਮੀਜ਼ ਦਾ ਵੀ ਡਿਫਰੈਂਟ ਜਿਹਾ ਕਲਰ ਆ ਜੀ ਤੇ ਕਢਾਈ ਦੇਖੋ ਜੀ, ਪੈਸਾ ਵਸੂਲ ਕਢਾਈ ਹੈ ਜੀ ਇਹ ਤਾਂ ਜੀ, ਵਰਕ ਜੀ।
ਤੇ ਜਿਹੜਾ ਕੁੜਤੀ ਦਾ ਤੇ ਜਿਹੜਾ ਕਮੀਜ਼ ਦਾ ਡਿਜ਼ਾਈਨ ਹੈ, ਜਿਹਨੂੰ ਜਮੈਂਟਰੀ ਡਿਜ਼ਾਈਨ ਕਹਿੰਦੇ ਆ,
ਤੇ 1090 ਦਾ ਜੀ ਸਾਰਾ ਸੂਟ। ਤੁਸੀਂ ਵਰਕ ਦੇਖੋ ਜੀ,
ਵਰਕ ਦੇਖੋ ਜੀ, ਕਿਆ ਬਾਤ ਆ। ਦੇਖੋ ਜ਼ੂਮ ਕਰਕੇ ਦਿਖਾਈ, ਜਿਵੇਂ ਚਿੜੀਆ ਘਰ ਹੁੰਦਾ ਨੀ ਐਵੇਂ ਜਿਹਾ, ਬੜਾ ਸੋਹਣਾ ਵਰਕ ਕੀਤਾ ਹੋਇਆ।
ਰੋਇਲ ਵਰਕ ਹੈ ਜੀ, ਪੂਰਾ ਹੈਵੀ ਵਰਕ ਹੈ ਜੀ। ਤੁਸੀਂ ਐ ਨਹੀਂ ਕਹਿ ਸਕਦੇ ਹਲਕਾ ਵਰਕ ਆ, ਪੂਰਾ ਹੈਵੀ ਵਰਕ ਹੈ ਜੀ।
ਤੇ ਜਮੈਂਟਰੀ
ਤੇ ਕੱਪੜਾ ਪੂਰਾ ਸੌਫਟ ਹੈ ਜੀ।
ਡਿਜ਼ਾਈਨ ਇਹਨੂੰ ਕਮੀਜ਼ ਨੂੰ ਕਹਿ ਰਹੇ ਆ।
ਡਿਜ਼ਾਈਨ ਵੀ ਪਹਿਲੀ ਵਾਰ ਦੇਖਿਆ ਮੈਂ ਇਹ,
ਇਹਦੇ ਵਿੱਚ ਨੇ ਦੋ, ਕਿਉਂਕਿ ਮੈਨੂੰ ਪਤਾ ਇਹ ਸੂਟ ਜ਼ਿਆਦਾ ਵਿਕਣਗੇ, ਗੋਲਡਨ ਜਿਹਾ ਕਲਰ, ਹੋਰ ਹੀ ਕਲਰ ਜਿਹਾ,
ਕਿਉਂਕਿ ਜਿਹੜੇ ਕਸਟਮਰ ਨੂੰ ਜੀ ਪਤਾ ਜੀ ਕਿ ਯੂਨੀਕ ਚੀਜ਼ ਹੀ ਪਾਉਣੀ ਆ, ਅਲੱਗ ਜਿਹੀ ਪਾਉਣੀ ਆ, ਉਹ ਤੁਹਾਨੂੰ ਪੱਕਾ ਲਊਗਾ ਜੀ।
ਤਾਂਬਾ ਸ਼ੇਡ, ਸੌਰੀ ਤਾਂਬਾ ਸ਼ੇਡ ਕਹਿ ਸਕਦੇ ਹੋ ਤੁਸੀਂ ਉਹਨੂੰ।
ਜਿਹੜਾ ਕਸਟਮਰ ਡਿਫਰੈਂਟ ਪਾ ਕੇ ਦਾ ਜੀ ਲੋਕਾਂ ਨੂੰ ਚੀਜ਼ਾਂ ਜੀ, ਉਹ ਤਾਂ ਪੱਕਾ ਲਊਗਾ ਜੀ ਇਹ।
ਆ ਜੀ ਮਾਸਟਰਡ ਟਾਈਪ ਕਲਰ ਤੇ, ਬਟ ਇਹ ਹਲਕਾ ਜਿਹਾ ਮਾਸਟਰਡ ਆ, ਡਾਰਕ ਨਹੀਂ ਹੈਗਾ ਗਾ।
ਇਹਨਾਂ ਦੀ ਕਢਾਈ ਨੇ ਇਹ ਸੂਟ ਨੂੰ ਚਾਰ ਚੰਦ ਲਾਏ ਹੋਏ ਆ।
ਇਹਦੀ ਕਿੰਨੇ, ਇਹਦੀ ਪੂਰੀ ਹੈਵੀ ਹੈ ਨਾ ਕਢਾਈ।
ਜੇ ਆਪਾਂ ਇਦਾਂ ਦਾ ਸਾਫ਼ ਵਰਕ ਕਰਵਾਈਏ ਤਾਂ ਮੇਰੇ ਹਿਸਾਬ ਨਾਲ ਘੱਟੋ ਘੱਟ 5-600 ਦਾ ਹੀ ਵਰਕ ਹੋਵੇ, ਕਿਉਂਕਿ ਇਹਦੀ ਫਿਨਿਸ਼ਿੰਗ ਹੀ ਇੰਨੀ ਤਕੜੀ ਆ।
ਤੇ ਹੋਰ ਗੱਲਾਂ ਦੀ ਗੱਲਾਂ ਜੀ, ਕੰਪਨੀ ਫਿਟਡ, ਆਪਣੇ ਕਹਿੰਦੇ ਏਜੰਸੀ ਫਿਟਡ ਚੀਜ਼ ਹੈ ਜੀ, ਏਜੰਸੀ ਫਿਟਡ ਵਰਕ ਹੈ ਇਹਦਾ ਜੀ।
ਆਹ ਦੇਖੋ ਜੀ, ਜਮੈਂਟਰੀ ਡਿਜ਼ਾਈਨ ਦੇ ਕਮੀਜ਼ ਹੈ, ਕਿੱਡੇ ਸੋਹਣੇ ਕਮੀਜ਼ ਹੈ, ਸਿੰਪਲ ਸੋਬਰ, ਇਹਨੂੰ ਕਿਸੇ ਮਰਜ਼ੀ ਏਜ ਦਾ ਪਾ ਸਕਦਾ ਕਲਰਾਂ ਨੂੰ। ਉਹ ਵਾਲਾ ਤਾਂਬਾ, ਉਹ ਤਾਂਬਾ ਸ਼ੇਡ ਸੀ, ਇਹ ਗੋਲਡਨ ਸ਼ੇਡ ਹੈ।
ਆਲ ਓਵਰ ਚੱਲਦਾ ਤਾਂ।
ਇਹਦੇ ਵਿੱਚ ਵੀ ਆਪਣੇ ਕੋਲੇ ਦੋ ਸੂਟ ਹੈ ਜੀ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ, ਕਿਉਂਕਿ ਤੁਹਾਡੇ ਨਾਲ ਹੀ ਸਾਡਾ ਕੰਮ ਹੈ, ਸਾਨੂੰ ਬਹੁਤ ਹੌਸਲਾ ਮਿਲਦਾ। ਸਾਡਾ ਪਤਾ ਹੈ ਜੀ ਮੌੜ ਮੰਡੀ, ਜ਼ਿਲ੍ਹਾ ਬਠਿੰਡਾ, ਦਸ਼ਮੇਸ਼ ਨਗਰ, ਗਲੀ ਨੰਬਰ 2, ਅਮਨ ਕਲਾਥ ਹਾਊਸ। ਤੇ ਸਾਡਾ ਨਾ ਜਿਹੜੀ YouTube ਤੇ ਅਸੀਂ ਵੀਡੀਓ ਪਾਉਣੀ ਹੈ, ਉਹਦੇ ਉੱਪਰ ਸਾਡੀ ਲੋਕੇਸ਼ਨ ਹੁੰਦੀ ਹੈ। ਤੁਸੀਂ ਸਾਡੇ ਘਰ ਦਾ ਅਮਨ ਕਲਾਥ ਹਾਊਸ ਮੌੜ ਭਰ ਕੇ ਲੋਕੇਸ਼ਨ ਕੱਢ ਸਕਦੇ ਹੋ, ਤੇ ਸਾਡੀ WhatsApp ਤੇ ਵੀ ਲੋਕੇਸ਼ਨ ਪਾਈ ਹੋਈ ਹੈ।